ਜੰਮੂ ਅਤੇ ਕਨੌਰੀ ਲੱਗੇ ਧਰਨੇ ਉੱਪਰ ਕਿਤੇ ਹੋਏ ਜ਼ਬਰ ਅਤੇ ਵਿਰੋਧ ਦੇ ਵਿੱਚ 28 ਮਾਰਚ ਨੂੰ ਸਯੁਜਤ ਕਿਸਾਨ ਮੋਹਟੇ ਉਹ ਲੋਕ ਸਾਰੇ ਜ਼ਿਲ੍ਹਿਆਂ ਦੇ ਡੀਏਫਟਰਾ ਦੇ ਅੱਗੇ 11 ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਧਰਨੇ ਪੇ ਜਾਣਗੇ ਜਿਸ ਦੀ ਪਿਆਰੀ ਸੰਬੰਧੀ ਅੱਜ ਮੀਟਿੰਗ ਫਟੇਗੜ ਸਹਿਬ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਅਨਰਬੀਰ ਸਿੰਘ ਨੌ ਲੱਖਾ ਭਾਰਤੀ ਕਿਸਾਨ ਯੂਨੀਅਨ ਕਾਦੀਆ ਦੇ ਜ਼ਿਲ੍ਹਾ ਪ੍ਰਧਾਨ ਸਤਵੀਰ ਸਿੰਘ ਗੜ੍ਹੇੜਾ ਅਤੇ ਪਾਰਤੀਖਾਨ ਯੂਨੀਅਨ ਰਾਜੇਵਾਲਾ ਜ਼ਿਲ੍ਹਾ ਪ੍ਰਧਾਨ ਕੁਮਿੰਦਰ ਸਿੰਘ ਜੱਲਾ ਦੀ ਅਗਵਾਈ ਦੇ ਹੋਈ ਹੈ ਇਸ ਮੌਕੇ ਤੇ ਸਾਰੇ ਆਗੂਆਂ ਨੇ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਕੈਲ ਸਿੰਘ ਭਟੇੜੀ ਪ੍ਰਧਾਨ ਵੀ ਕੇ ਯੂ ਰਾਜੇਵਾਲਾ ਅਸੀਂ 28 ਤਰੀਕ ਨੂੰ ਡੀਸੀ ਦਫ਼ਤਰ ਫਤੇਗੜ ਸਾਹਿਬ ਆਪਣੇ ਕਿਸਾਨ ਭਰਾਵਾਂ ਦੇ ਜਿਹੜਿਆਂ ਨੂੰ ਅੱਧੀ ਰਾਤ ਨੂੰ ਭਗਵੰਤ ਮਾਨ ਸਰਕਾਰ ਨੇ ਸ਼ੰਭੂਵੜਰ ਖਨੋਰੀ ਬਾਰਡਰ ਤੋਂ ਬਿਨਾਂ ਦੱਸੇ ਚੱਕਿਆ ਕਿਸਾਨਾਂ ਆਗੂਆਂ ਦੀ ਮੀਟਿੰਗ ਬੁਲਾ ਕੇ ਐਡਾ ਧੋਖਾ ਕਿਸੇ ਸਰਕਾਰ ਨੇ ਵੀ ਨਹੀਂ ਕਰਿਆ ਵੀ ਆਗੂ ਨੂੰ ਬੁਲਾ ਕੇ ਜਿਹੜੇ ਵਰਕਰਾਂ ਉਹਨਾਂ ਨੂੰ ਇੱਕੋ ਦਾਮ ਰਾਤ ਨੂੰ ਚੱਕ ਕੇ ਜਿਹੜਾ ਸਾਡਾ ਸਮਾਨ ਜਿੰਨਾ ਵੀ ਪਿਆਦਾ ਕਿਤੇ ਤੇ ਕਿਤੇ ਖੜਾਦਾ ਕੋਈ ਐਮਐਲਏ ਚੱਕ ਲੈ ਗਿਆ ਕੋਈ ਹੋਰ ਚੱਕ ਲੈ ਗਿਆ ਜਿਹਦੀ ਕੋਈ ਪੁੱਛਤਾ ਹੀ ਨਹੀਂ ਉਹਦੇ ਰੋਸ ਵੱਜਿਓ ਅਸੀਂ 28 ਤਰੀਕ ਨੂੰ ਹਰ ਹੈੱਡ ਕੁਆਟਰ ਜ਼ਿਲ੍ਹਾ ਦਫ਼ਤਰ ਤੇ ਡੀਸੀ ਦਫ਼ਤਰ ਅਸੀਂ ਇਹ ਧਰਨਾ ਦੇ ਰਹੇ ਹਾਂ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ 20 ਸਟਾਰ ਨੇ ਦੇ ਵਿੱਚ ਵਾਤੇ ਬਾਅਦ ਪਹੁੰਚੋ ਕੇ ਸਰਕਾਰ ਨੂੰ ਪਤਾ ਲੱਗੇ ਵੀ ਸਾਰਾ ਕਿਸਾਨ ਵਰਗ ਜਿਹੜਾ ਦੁਖੀ ਹੈ ਜਸਗ੍ਰਾਮ ਦੀ ਨੀਤਿਕ ਹੋਇਆ ਸਾਨੂੰ ਸਯੁਕਤ ਮੋਰਚੇ ਵੱਲੋਂ ਕਾਹ ਲਾਈ ਆ ਵੀ ਜਿਹੜੇ ਭਰਾ ਸਾਡੇ ਉੱਥੇ ਸਰਕਾਰ ਨੇ ਚੱਕੇ ਨੇ ਅਸੀਂ ਉਹਨਾਂ ਦੇ ਹੱਕ ਵਿੱਚ ਧਰਨੇ ਦੇਣੇ ਨੇ ਔਰ ਉਹਨਾਂ ਨੂੰ ਪਰ ਸਰਕਾਰ ਕੋਲੋ ਛਡਾਉਣਾ ਹੈਗਾ ਅਰ ਜਿਹੜੇ ਤੱਕੇ ਕਰੇ ਨੇ ਉਹਨਾਂ ਦੇ ਖਿਲਾਫ ਅਸੀਂ ਧਰਨੇ ਦੇ ਰਹੇ ਕਿੰਨੀ ਤਰੀਕ ਨੂੰ ਧਰਨਾ ਦੇ ਰਹੇ ਕਿੱਥੇ ਦੇ ਰਹੇ 28 ਤਰੀਕ ਨੂੰ ਫਟਕੜ ਸਾਹਿਬ ਦਾ ਡੀਸੀ ਦਫਤਰ ਦੇ ਅੱਗੇ ਧਰਨਾ ਦੇਣਾ ਕਿਸਾਨਾਂ ਦੀ ਕੀ ਅਪੀਲ ਕਰਦੇ ਹੋ ਜੀ ਕਰਸਾ ਨੂੰ ਕਿਸਾਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਰੇ ਕਿਸਾਨ ਉਤਨ ਵੱਧ ਚੜ ਕੇ ਇਸ ਧਰਨੇ ਵਿੱਚ ਸ਼ਾਮਲ ਹੋਣ ਤੇ ਆਪਣੇ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ ਇਹ ਬਹੁਤ ਵੱਡਾ ਧੋਖਾ ਕੀਤਾ ਅੱਜ ਤੱਕ ਇਤਿਹਾਸ ਚ ਕਦੇ ਵੀ ਨਹੀਂ ਹੋਇਆ ਜਦੋਂ ਕਿ ਖਾੜਕੂਆ ਚੱਲਦਾ ਸੀ ਵੱਡੇ ਵੱਡੇ ਖਾੜਕੂ ਸਰਕਾਰ ਨਾਲ ਮੀਟਿੰਗ ਕਰਦੇ ਸੀ ਪਰ ਜਿਹੜੀ ਸਰਕਾਰ ਹੁੰਦੀ ਸੀ ਉਹਨੂੰ ਸੇਵ ਪੈਸੇ ਦੇ ਕੇ ਜਦ ਤੱਕ ਉਹ ਆਪਣੇ ਟਿਕਾਣੇ ਤੇ ਨਹੀਂ ਚਲੇ ਜਾਂਦੇ ਜਦ ਤੱਕ ਕੋਈ ਐਕਸ਼ਨ ਨਹੀਂ ਸੀ ਕਰਦੇ ਭਗਵੰਤਪਾਨ ਸਰਕਾਰ ਨੇ ਇਹਨਾਂ ਦੀ ਪਿੱਠ ਵਿੱਚ ਸਭ ਤੋਂ ਵੱਡਾ ਸ਼ੂਰਾ ਵਾਰਿਆ ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਮੀਟਿੰਗ ਦਾ ਝਾਸਾ ਦੇ ਕੇ ਜਦ ਕਿ ਤਿੰਨ ਤਿੰਨ ਸੈਂਟਰ ਦੇ ਮਿਨਿਸਟਰ ਤੇ ਪੰਜਾਬ ਦੇ ਮਿਨਿਸਟਰ ਮੀਟਿੰਗ ਵਿੱਚ ਬੈਠੇ ਹੋਣ ਉਸ ਤੋਂ ਬਾਅਦ ਉਹਨਾਂ ਨੂੰ ਮੀਟਿੰਗ ਵਿੱਚੋਂ ਡਿਟੇਨ ਕਰਨਾ ਸਭ ਤੋਂ ਵੱਡਾ ਕਾਇਰਤਾ ਭਰਿਆ ਆਪਾਂ ਤੇ ਉੱਥੇ ਬੈਠੇ ਲੀਡਰਾਂ ਨੂੰ ਲੋਕਾਂ ਨੂੰ ਲੀਡਰਲੈਸ ਕਰਕੇ ਸਾਰੇ ਲੀਡਰਾਂ ਨੂੰ ਅਰੈਸਟ ਕਰਕੇ ਪਿੱਛੇ ਆਮ ਪਬਲਿਕ ਨੂੰ ਜੋ ਉੱਥੋਂ ਕੁੱਟਿਆ ਮਾਰਿਆ ਕੰਦੇੜਿਆ ਗਿਆ ਉਹਨਾਂ ਦੀ ਲੁੱਟ ਹੋਈ ਆ ਇਹ ਸਭ ਤੋਂ ਇਹਦੀ ਵੱਧ ਨਿਖੇਦੀ ਕਰਦੇ ਆ ਤੇ ਅਸੀਂ ਭਗਵੰਤਪານ ਸਰਕਾਰ ਦੀ ਨਿੰਦਾ ਕਰਦੇ ਹੋਏ ਇਹ ਜਿਹੜਾ 28 ਤਰੀਕ ਦਾ ਧਰਨਾ ਡੀਸੀ ਹੈੱਡ ਕੁਆਟਰ ਦੇ ਉੱਤੇ ਤੇ ਟਰਾਲੀਆਂ ਚੋਰੀ ਹੋ ਰਹੀਆਂ ਨੇ ਲੋਕਾਂ ਨੇ ਕਹਿੰਦੇ ਮੈਂ ਕਹਿੰਦਾ ਇਹ ਪਾਰਟੀ ਵਰਕਰਾਂ ਦੇ ਘਰੋਂ ਮਿਲ ਰਹੀਆਂ ਨੇ ਉਹ ਕੀ ਨਹੀਂ ਬਿਲਕੁਲ ਇਹ ਜਿਹੜੀਆਂ ਟਰਾਲੀਆਂ ਨੇ ਇੱਕ ਜਿਹੜਾ ਉੱਥੇ ਦਾ ਆਪਣਾ ਐਮਐਲਏ ਜੀ ਦਾ ਨਵਾਂ ਆ ਰਿਹਾ ਗੁਰਨਾਲ ਕਨੌਰ ਉਹ ਆਪਣੇ ਬੰਦੇ ਨੂੰ ਇੱਕ ਇੱਕ ਲੈ ਕੇ ਆਇਆ ਵੀ ਆਜੋ ਆਜੋ ਉੱਥੇ ਮੌਕਾ ਜੋ ਤੁਸੀਂ ਲੈ ਜਾਣਾ ਚਾਹੁੰਦੇ ਉੱਥੇ ਲੁੱਟ ਕੇ ਲੈ ਜਾਓ ਤਾਂ ਹੀ ਲੋਕ ਉੱਥੋਂ ਲੁੱਟ ਕੇ ਲੈ ਕੇ ਗਏ ਨੇ ਲੋਕਾਂ ਦੇ ਮੂੰਹ ਬੰਨੇ ਪੱਤਰਕਾਰਾਂ ਨੇ ਤਾਂ ਉਸੇ ਦਿਨ ਦਿਖਾ ਦਿੱਤਾ ਵੀ ਮੂੰਹ ਬੰਨੇ ਲੋਕ ਦੇਖੋ ਕਿ ਮੈਂ ਟਰਾਲੀਆਂ ਟਰੈਕਟਰ ਲੈ ਕੇ ਆਇਆ ਉਹਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਨਹੀਂ ਚੇਤਾਵਨੀ ਉਹ ਨਹੀਂ ਦੇਣੀ ਚਾਹੁੰਦੇ ਵੀ 27 ਨੇੜੇ ਆ ਕੋਈ ਜ਼ਿਆਦਾ ਦਿੰਦੀ ਖੇਡ ਨਹੀਂ ਹੈ ਫਿਰ ਆਪੇ ਸਾਰਾ ਹਿਸਾਬ ਲੈ ਲੈਣਾ ਆਪੇ ਲੋਕਾਂ ਨੇ ਤੇ ਫਿਰ ਜਦੋਂ ਲੋਕ ਤੱਕਾ ਕਰਨਗੇ ਫਿਰ ਇਹ ਪਿੱਟਦੇ ਨੇ ਵੀ ਸਾਡੇ ਨਾਲ ਤੱਕਾ ਹੁੰਦਾ ਐਮਨ ਪੰਜਾਬੀ ਟੀਵੀ ਦੇ ਲਈ ਫਤੇਗੜ ਸਾਹਿਬ ਤੋਂ ਸਾਇ ਮੜਕਣ ਦੀ ਰਿ